ਦਿੱਲੀ ਦੇ ਵਿੱਚ ਬੜੀ ਕਾਮਯਾਬ ਸਕੀਮ ਚੱਲ ਰਹੀ ਹੈ। ਅਰਵਿੰਦ ਕੇਜਰੀਵਾਲ ਜੀ ਨੇ ਉਹ ਸਕੀਮ ਜਿਹੜੀ ਚਲਾਈ ਸੀ, ਦੇਸ਼ ਦੇ ਵਿੱਚ ਦਿੱਲੀ 'ਚ ਹੀ ਚੱਲ ਰਹੀ ਹੈ ਤੇ ਹੁਣ ਅਸੀਂ ਦੂਸਰਾ ਸੂਬਾ ਹੋਵਾਂਗੇ। ਫਰਿਸ਼ਤੇ ਸਕੀਮ ਹੈ। ਫਰਿਸ਼ਤੇ 'ਚ ਕੀ ਹੈ? ਕੋਈ ਐਕਸੀਡੈਂਟ ਹੋ ਜੇ, ਕੋਈ ਵੀ ਬੰਦਾ ਐਕਸੀਡੈਂਟ ਵਾਲੇ ਕੋਈ ਜ਼ਖਮੀ ਨੂੰ ਨੇੜੇ ਦੇ ਜਿਹੜੇ ਮਰਜ਼ੀ ਪ੍ਰਾਈਵੇਟ ਹਸਪੀਟਲ 'ਚ ਅਸੀਂ ਇੰਪੈਨਲ ਕਰਾਂਗੇ, ਸਾਰੇ ਹਸਪਤਾਲ ਨਾਲ ਉਹਨਾਂ ਨੂੰ ਇੰਪੈਨਲ ਕਰਾਂਗੇ ਕਿ ਉਹਦੇ ਵਿੱਚ ਪਹੁੰਚਾ ਦੇ, ਉਹਦੇ ਵਿੱਚ ਪਹੁੰਚਾ ਦੇ ਤਾਂ ਸਾਰਾ ਇਲਾਜ ਵੀ ਫ੍ਰੀ ਹੋਊਗਾ ਜ਼ਖਮੀ ਦਾ, ਪਲੱਸ ਜੇ ਉਹਦਾ ਨਾਮ ਦੱਸੂਗਾ ਜਦੋਂ ਉਹ ਫਰਿਸ਼ਤੇ ਸਕੀਮ 'ਚ, ਕਿਉਂਕਿ ਉਹ ਤਾਂ ਫਰਿਸ਼ਤਾ ਹੀ ਬਣ ਕੇ ਆਇਆ ਹੋਊਗਾ ਨਾ ਫਿਰ ਕਿ ਮੌਤ ਤੋਂ ਬਚਾ ਲਿਆ, ਤਾਂ ਉਹਨੂੰ ਵੀ ਇਨਾਮ ਦੇਣ ਦਾ ਜਿਹੜਾ ਪ੍ਰੋਸੈਸ ਹੈ ਪੰਜਾਬ 'ਚ ਵੀ ਸ਼ੁਰੂ ਕਰਾਂਗੇ। ਇਹਨੂੰ ਮੈਂ ਜੋੜੂੰਗਾ 27 ਜਨਵਰੀ ਨੂੰ ਜੋ ਐਸਐਸਐਫ ਲਾਂਚ ਕਰ ਰਹੇ ਹਾਂ ਅਸੀਂ, ਸੜਕ ਸੁਰੱਖਿਆ ਫੋਰਸ, ਉਹ ਵੀ ਫਰਿਸ਼ਤੇ ਹੀ ਨੇ। 27 ਜਨਵਰੀ ਨੂੰ ਪੀਏਪੀ ਦੇ ਗਰਾਊਂਡ ਦੇ ਵਿੱਚ ਸੜਕ ਸੁਰੱਖਿਆ ਫੋਰਸ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹਦੇ ਕੋਲੇ ਸੜਕਾਂ ਲਈ ਅਲੱਗ ਪੁਲਿਸ ਹੋਊਗੀ, ਅਲੱਗ ਉਹਦੀ ਯੂਨੀਫਾਰਮ ਹੋਊਗੀ ਔਰ ਅਲੱਗ ਉਹਨਾਂ ਦੀਆਂ ਗੱਡੀਆਂ ਹੋਣਗੀਆਂ। ਟੋਇਟਾ ਹੀਲਿਕਸ ਗੱਡੀਆਂ ਨੇ, ਬਹੁਤ ਪਾਵਰਫੁਲ ਗੱਡੀਆਂ ਨੇ, ਦੁਬਈ ਦੀ ਪੁਲਿਸ ਕੋਲੇ ਗੱਡੀਆਂ ਨੇ। ਸੋ ਉਹਨਾਂ ਗੱਡੀਆਂ ਦੇ ਵਿੱਚ ਗੈਸ ਕਟਰ, ਆਰੀ ਦਾ ਬਲੇਡ, ਫਸਟ ਏਡ ਦਾ ਸਮਾਨ, ਟੋਚਨ, ਕੋਈ ਟਰੱਕ ਖਰਾਬ ਹੋ ਗਿਆ, ਕੋਈ ਵਹੀਕਲ ਖਰਾਬ ਹੋ ਕੇ ਖੜ ਗਿਆ, ਉਹਨੂੰ ਪਾਸੇ ਕਰਨਾ। ਆਪਾਂ ਪਿਛਲੇ ਕੁਝ ਦਿਨਾਂ 'ਚ ਹੀ ਤੁਹਾਡੇ ਕੈਮਰੇ ਰਾਹੀਂ, ਕਲਮਾਂ ਰਾਹੀਂ ਤੁਸੀਂ ਵੀ ਲਿਖਿਆ ਹੋਊਗਾ, ਬਹੁਤ ਸਾਰੇ ਸੜਕੀ ਹਾਦਸੇ ਹੋਏ ਨੇ ਜਿਸ 'ਚ ਖੜੇ ਟਰੱਕ 'ਚ ਗੱਡੀ ਵੜ ਗਈ, ਖੜੇ ਟਰੱਕ 'ਚ ਈਵਨ ਪੀਏਪੀ ਦੀ ਫੋਰਸ ਜਾ ਰਹੀ ਸੀ, ਚਾਰ ਸਾਡੇ ਮੁਲਾਜ਼ਮ ਸ਼ਹੀਦ ਹੋਏ ਤੇ ਖੜੇ ਹੋਏ ਟਰੱਕ 'ਚ ਵੜ। ਸੋ ਇਹ ਘਟਨਾਵਾਂ ਨਹੀਂ ਹੋਣਗੀਆਂ। ਤਾਂ ਇਸੇ ਕਰਕੇ ਟ੍ਰੇਨਿੰਗ ਜਿਹੜੀ ਉਹਨਾਂ ਦੀ ਕੰਪਲੀਟ ਹੋ ਚੁੱਕੀ ਹੈ, ਕਪੂਰਥਲੇ ਉਹਨਾਂ ਦੀ ਟ੍ਰੇਨਿੰਗ ਹੋਈ ਹੈ ਤੇ ਐਸਐਸਐਫ ਜਿਹੜੀ ਹੈ ਉਹ ਫਰਿਸ਼ਤੇ ਤੇ ਐਸਐਸਐਫ ਇਕੱਠੇ, ਤੇ ਐਸਐਸਐਫ ਜਿਹੜੀ ਹੈ ਉਹਦੀ ਗੱਡੀ ਦੇ ਵਿੱਚ ਵੀ ਇੱਕ ਸਿਸਟਮ ਇਹੋ ਜਿਹਾ ਹੋਊਗਾ ਕਿ ਉਹ ਨੀਅਰੈਸਟ ਟਰਾਮਾ ਸੈਂਟਰ ਜਾਂ ਨੀਅਰੈਸਟ ਹਸਪੀਟਲ ਜੋ ਸਭ ਤੋਂ ਨੇੜੇ ਹੈ। ਫਰਜ਼ ਕਰ ਲਓ ਕੋਈ ਐਕਸੀਡੈਂਟ ਹੋ ਗਿਆ ਤਾਂ ਹੋ ਸਕਦਾ 2 ਕਿਲੋਮੀਟਰ ਪਿੱਛੇ ਹੀ ਜਾਣਾ ਪਵੇ ਕਿ ਪਿੱਛੇ ਵਾਲਾ ਹਸਪਤਾਲ ਨੇੜੇ ਹੈ ਜੀ, ਗਾਹਾਂ ਵਾਲਾ 10 ਕਿਲੋਮੀਟਰ ਤੇ, ਪਿੱਛੇ ਵਾਲਾ 2 ਕਿਲੋਮੀਟਰ ਤੇ, ਉਹ ਲੈ ਕੇ ਜਾਣਾ, ਉਹ ਸਾਰਾ ਸਿਸਟਮ ਉਹਨਾਂ ਦੀ ਗੱਡੀਆਂ 'ਚ ਹੋਊਗਾ। ਇਹ 27 ਤਰੀਕ ਨੂੰ ਅਸੀਂ ਲਾਂਚ ਕਰਾਂਗੇ। ਉਸ ਤੋਂ ਬਾਅਦ ਤੁਸੀਂ ਕਿਸੇ ਗੱਡੀ 'ਚ ਬਹਿ ਕੇ ਆਪਣਾ ਕੋਈ ਡਾਕੂਮੈਂਟਰੀ ਟਾਈਪ ਕੋਈ ਪ੍ਰੋਗਰਾਮ ਕਰਨਾ ਹੈ ਤਾਂ ਕਰ ਸਕਦੇ ਹੋ ਕਿ ਐਸਐਸਐਫ ਇਸ ਤਰ੍ਹਾਂ ਚੱਲਦੀ ਹੈ। ਔਰ ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਇੱਕ ਗੱਡੀ ਹੋਊਗੀ, ਹਰ 30 ਕਿਲੋਮੀਟਰ ਬਾਅਦ ਇੱਕ ਇੰਟਰਸੈਪਟਰ ਗੱਡੀ ਵੀ ਖੜੀ ਹੋਊਗੀ, ਜਿਹੜੀ ਕਿ ਸਾਰਾ ਕੁਝ ਨੋਟ ਕਰੀ ਜਾਂਦੀ ਹੋਊਗੀ ਕਿ ਅੱਗੋਂ ਦੀ ਗੱਡੀ ਲੱਗੇ, ਜੇ ਕੋਈ ਓਵਰ ਸਪੀਡ ਹੈ ਤਾਂ ਉਹ ਦੱਸ ਦੇਣਗੇ ਕਿ ਆਹ ਨੰਬਰ ਗੱਡੀ ਓਵਰ ਸਪੀਡ ਆ ਰਹੀ ਹੈ, ਅੱਗੇ ਉਸ ਗੱਡੀ ਨੂੰ ਰੋਕਿਆ ਜਾ ਸਕਦਾ ਹੈ। ਸੜਕੀ ਹਾਦਸੇ ਘਟਾਉਣ ਦਾ ਸਭ ਤੋਂ ਵਧੀਆ ਸਾਧਨ ਹੈ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ, ਦੇਸ਼ 'ਚ ਸਭ ਤੋਂ ਵੱਧ ਮੌਤਾਂ ਪਰ ਡੇ ਪੰਜਾਬ 'ਚ ਹੋ ਰਹੀਆਂ ਨੇ, ਲਗਭਗ 16 ਤੋਂ 18। ਯਾਨੀ ਕਿ ਜੇ ਇਹਨੂੰ ਮਹੀਨੇ ਤੇ ਸਾਲਾਂ 'ਚ ਗੁਣਾ ਕਰ ਲਈਏ ਤਾਂ ਇੱਕ ਸਾਲ 'ਚ 6000 ਤੋਂ ਵੱਧ ਬੰਦਾ। ਜੇ ਅਸੀਂ 50% ਵੀ ਹਾਦਸੇ ਘਟਾ ਲਏ, ਸਪੀਡ ਕੰਟਰੋਲ ਕਰ ਲਈ, ਖੜੇ ਹੋਏ ਵਾਹਨ ਜਿਹੜੇ ਸੜਕਾਂ ਤੇ ਖਰਾਬ ਨੇ ਉਹਨਾਂ ਨੂੰ ਇੱਧਰ ਉੱਧਰ ਸਾਈਡ ਤੇ ਕਰ ਲਿਆ, ਟਾਈਮ ਤੇ ਮੈਡੀਕਲ ਸਹੂਲਤ ਮਿਲ ਗਈ, ਜੇ 50% ਵੀ ਗੱਲ ਸਮਝੋ 3000 ਬੰਦੇ ਦੀ ਜਾਨ ਬਚਾ ਸਕਦੇ ਜੋ ਅਜਾਈਂ ਜਾਂਦੀ ਹੈ। ਤੇ ਇਹ ਸਾਡਾ, ਇਹ ਅਸੀਂ ਪਰ ਮੰਥ ਦਿਆ ਕਰਾਂਗੇ ਡਾਟਾ। 27 ਤਰੀਕ ਨੂੰ ਐਸਐਸਐਫ ਲਾਂਚ ਹੋ ਰਹੀ ਹੈ ਤਾਂ 1 ਫਰਵਰੀ ਤੋਂ ਪੂਰੀ ਸੜਕਾਂ ਤੇ ਆ ਜਾਣਗੇ। 1 ਫਰਵਰੀ ਤੋਂ 29 ਫਰਵਰੀ, ਕਿਉਂਕਿ ਇਸ ਵਾਰ ਲੀਪ ਦਾ ਸਾਲ ਹੈ, ਫਰਵਰੀ 29 ਹੈ। 1 ਤੋਂ 29 ਤੱਕ ਦਾ ਜੋ ਡਾਟਾ ਪਿਛਲੇ ਸਾਲ ਦਾ ਸੀ ਉਹ ਅਸੀਂ ਕੰਪੇਅਰ ਕਰਾਂਗੇ। ਫਿਰ 1 ਮਾਰਚ ਤੋਂ 31 ਮਾਰਚ ਤੱਕ ਦਾ ਜੋ ਪਿਛਲੇ ਸਾਲ ਦਾ ਸੀ ਜਾਂ ਉਦੋਂ ਪਿਛਲੇ ਸਾਲ, ਅਸੀਂ ਇਸ ਤਰ੍ਹਾਂ ਕਰਕੇ ਆਪਣੇ ਟਾਰਗੇਟ ਛੋਟੇ ਛੋਟੇ ਰੱਖ ਕੇ ਉਹਨੂੰ ਘਟਾਵਾਂਗੇ, ਮੌਤਾਂ ਨੂੰ ਘਟਾਵਾਂਗੇ, ਐਕਸੀਡੈਂਟਾਂ ਦਾ ਜਿਹੜਾ ਕਾਰਨ ਨੇ ਉਹਨਾਂ ਨੂੰ ਘਟਾਵਾਂਗੇ। ਸੋ ਇਹ ਅੱਜ ਫੈਸਲਾ ਕੀਤਾ ਗਿਆ ਕਿ ਫਰਿਸ਼ਤੇ ਤੇ ਐਸਐਸਐਫ ਇਕੱਠੀ ਲਾਂਚ ਕਰਾਂਗੇ। ਤੇ ਬਾਕੀ ਕੈਬਨਿਟ ਦੇ ਵਿੱਚ ਪੀਪੀਐਸਸੀ ਦੇ ਚੇਅਰਮੈਨ ਦੇ ਤੌਰ ਤੇ ਰਿਟਾਇਰਡ ਆਈਪੀਐਸ ਜਤਿੰਦਰ ਔਲਖ ਜੀ, ਉਹਨਾਂ ਦਾ ਨਾਮ ਅਸੀਂ ਰਿਕਮੈਂਡ ਕੀਤਾ। ਬੜੇ ਕਾਬਲ, ਨੇਕ ਦਿਲ, ਇਮਾਨਦਾਰ ਅਫਸਰ ਨੇ ਔਰ ਇਸ ਅਹੁਦੇ ਤੇ ਇਮਾਨਦਾਰ ਅਫਸਰ ਹੋਣ ਤਾਂ ਨੌਕਰੀਆਂ ਫਿਰ ਅੱਗੇ ਇਮਾਨਦਾਰਾਂ ਨੂੰ ਮਿਲਣਗੀਆਂ। ਪੀਪੀਐਸਸੀ ਦੇ ਚੇਅਰਮੈਨ ਦਾ ਅਹੁਦਾ ਤੁਸੀਂ ਦੇਖਿਆ ਹੋਊਗਾ ਕਿ ਕਿਸ ਤਰ੍ਹਾਂ ਦੇ ਬੰਦਿਆਂ ਨਾਲ ਜੁੜਿਆ ਰਿਹਾ ਹੈ। ਸੋ ਇਹ ਬਹੁਤ ਕੰਡਿਆਂ ਵਾਲਾ ਤਾਜ ਹੈ। ਸੋ ਇੱਥੇ ਕੋਈ ਕਿਸੇ ਨੂੰ ਵੀ ਬਿਠਾਉਣਾ ਬਹੁਤ ਤਿਲਕਣਬਾਜ਼ੀ ਵਾਲਾ ਕੰਮ ਹੈ। ਸੋ ਮਾਨਯੋਗ ਗਵਰਨਰ ਸਾਹਿਬ ਨੂੰ ਅਸੀਂ ਇਹ ਫਾਈਲ ਜਿਹੜੀ ਹੈ ਕੈਬਨਿਟ ਦੇ ਵਿੱਚੋਂ ਮਨਜ਼ੂਰ ਕਰਾ ਕੇ ਅਸੀਂ ਭੇਜੀ ਹੈ।